ਮਸ਼ਹੂਰ ਅਦਾਕਾਰ ਪ੍ਰਭਾਸ ਜਲਦ ਹੀ ਕਰਨ ਜਾ ਰਹੇ ਨੇ ਵਿਆਹ। ਸਾਊਥ ਸੁਪਰਸਟਾਰ ਪ੍ਰਭਾਸ ਇਸ ਸਮੇਂ ਭਾਰਤੀ ਫਿਲਮ ਇੰਡਸਟਰੀ ਦੇ ਸਭ ਤੋਂ ਮਸ਼ਹੂਰ ਅਦਾਕਾਰ ਨੇ। ਹਾਲਾਂਕਿ ਹੁਣ ਖਬਰਾਂ ਆ ਰਹੀਆਂ ਨੇ ਕਿ ਪੰਤਾਲੀ ਸਾਲਾ ਅਦਾਕਾਰ ਦੇ ਘਰ ਬਹੁਤ ਜਲਦੀ ਵਿਆਹ ਦੀਆਂ ਸ਼ਹਿਨਾਈਆਂ ਵੱਜਣ ਵਾਲੀਆਂ ਨੇ। ਅਜਿਹੀਆਂ ਅਟਕਲਾਂ ਉਦੋਂ ਸ਼ੁਰੂ ਹੋਈਆਂ ਜਦੋਂ ਰਾਮਚਰਨ ਆਪਣੀ ਫਿਲਮ ਗੇਮ ਚੇਂਜਰ ਦੇ ਪ੍ਰਚਾਰ ਦੇ ਲਈ N B K season ਚਾਰ ਤੇ ਆਏ। ਇਸ ਦੌਰਾਨ ਉਸਨੇ ਦੱਸਿਆ ਕਿ ਪ੍ਰਭਾਸ ਆਂਧਰਾ ਪ੍ਰਦੇਸ਼ ਦੇ ਗਣਪਰਵਰਮ ਦੀ ਇੱਕ ਲੜਕੀ ਦੇ ਨਾਲ ਵਿਆਹ ਕਰਨ ਜਾ ਰਹੇ ਨੇ। ਟਵੀਟ ਤੋਂ ਇੱਕ ਸੰਕੇਤ ਮਿਲਿਆ ਜਿਸ ਤੋਂ ਇਹ ਜੱਜਮੈਂਟਸ ਕੀਤੀਆਂ ਜਾ ਰਹੀਆਂ ਨੇ। ਇੱਕ ਰਿਪੋਰਟ ਦੇ ਅਨੁਸਾਰ ਰਾਮਚਰਨ ਨੇ N B K season ਚਾਰ ਦੇ ਹੋਸਟ ਨੰਦਾਮੁਰੀ ਬਾਲਕ੍ਰਿਸ਼ਨ ਦੇ ਨਾਲ ਗੱਲ ਕਰਦੇ ਹੋਏ ਸ਼ੋਅ 'ਚ ਪ੍ਰਭਾਸ ਦੇ ਵਿਆਹ ਬਾਰੇ ਸੰਕੇਤ ਦਿੱਤਾ। ਇੰਨਾ ਹੀ ਨਹੀਂ, ਟ੍ਰੈਂਡ ਐਨਾਲਿਸਟ ਮਨੋਬਾਲਾ ਵਿਜੇ ਬਾਲਨ ਨੇ ਵੀ ਆਪਣੇ ਐਕਸ ਅਕਾਊਂਟ ਤੇ ਕੁਝ ਅਜਿਹਾ ਪੋਸਟ ਕੀਤਾ ਜਿਸ ਤੋਂ ਲੱਗਦਾ ਹੈ ਕਿ ਪ੍ਰਭਾਸ ਵਿਆਹ ਕਰਵਾਉਣ ਵਾਲੇ ਨੇ। ਇਸ ਖਬਰ ਤੋਂ ਬਾਅਦ ਪ੍ਰਸ਼ੰਸਕ ਬਹੁਤ ਖੁਸ਼ ਨੇ। ਵਿਜੇ ਬਾਲਨ ਦੇ ਇਸ ਟਵੀਟ ਤੇ ਯੂਜ਼ਰਸ ਕਈ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ। ਇੱਕ ਯੂਜ਼ਰ ਨੇ ਕਿਹਾ ਕਿ ਈਸਾਈ ਵਿਆਹ, ਵਾਹ। ਇੱਕ ਹੋਰ ਨੇ ਟਵੀਟ ਕੀਤਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਵਿਆਹ ਬਾਰੇ ਹੈ, ਇਹ ਸਿਰਫ ਕੋਈ ਪ੍ਰਚਾਰ ਸਮੱਗਰੀ ਹੋ ਸਕਦੀ ਹੈ। ਤੀਜੇ ਨੇ ਲਿਖਿਆ ਕਿ ਪ੍ਰਭਾਸ ਵਿਆਹ ਦੀ ਸੀਨ ਦੀ ਸ਼ੂਟਿੰਗ ਕਰ ਰਿਹਾ ਹੈ, ਬਸ ਇੰਨਾ ਹੀ। ਇਸ ਤੋਂ ਪਹਿਲਾਂ ਪ੍ਰਭਾਸ ਦੀ ਮਾਸੀ ਸ਼ਿਆਮਲਾ ਦੇਵੀ ਨੇ ਪੁਸ਼ਟੀ ਕੀਤੀ ਸੀ ਕਿ ਪ੍ਰਭਾਸ ਜਲਦ ਹੀ ਵਿਆਹ ਕਰਵਾਉਣਗੇ। ਉਹਨਾਂ ਨੇ ਕਿਹਾ ਕਿ ਇਸ ਵਿਆਹ ਦੇ ਵਿੱਚ ਮੀਡੀਆ ਨੂੰ ਵੀ ਸੱਦਾ ਦਿੱਤਾ ਜਾਏਗਾ। ਹਾਲਾਂਕਿ ਉਸਨੇ ਵਿਆਹ ਦੀ ਤਰੀਕ ਅਤੇ ਲਾੜੀ ਬਾਰੇ ਜ਼ਿਆਦਾ ਕੁਝ ਨਹੀਂ ਦੱਸਿਆ। ਪ੍ਰਭਾਸ ਆਉਣ ਵਾਲੇ ਸਮੇਂ ਦੇ ਵਿੱਚ ਦ ਰਾਜਾ ਸਾਹਿਬ ਦੇ ਵਿੱਚ ਨਜ਼ਰ ਆਉਣਗੇ। ਇਸ ਫਿਲਮ 'ਚ ਮਾਲਵਿਕਾ ਮੋਹਨਨ, ਰਿਧੀ ਕੁਮਾਰ, ਨਿਧੀ ਅਗਰਵਾਲ, ਸੰਜੇ ਦੱਤ ਅਤੇ ਯੋਗੀ ਬਾਬੂ ਵੀ ਮੁੱਖ ਭੂਮਿਕਾਵਾਂ ਦੇ ਵਿੱਚ ਨੇ। ਇਸ ਫਿਲਮ ਦਾ ਨਿਰਦੇਸ਼ਨ ਮਾਰੂਤੀ ਦਾਸਾਰੀ ਨੇ ਕੀਤਾ ਹੈ। ਰਿਪੋਰਟਾਂ ਅਨੁਸਾਰ ਰਾਜਾ ਸਾਹਿਬ ਢਾਈ ਸੌ ਕਰੋੜ ਰੁਪਏ ਦੇ ਬਜਟ 'ਚ ਬਣਾਈ ਗਈ ਹੈ। ਇਹ ਫਿਲਮ ਟੀਜ਼ੀ ਵਿਸ਼ਵਾ ਪ੍ਰਸਾਦ ਦੁਆਰਾ ਬਣਾਈ ਗਈ ਹੈ। ਇਹ ਫਿਲਮ ਦੋ ਹਜ਼ਾਰ ਪੱਚੀ 'ਚ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਵਾਲੀ ਹੈ। ਇਹ ਪ੍ਰਭਾਸ ਦੇ ਕਰੀਅਰ ਦੀ ਪਹਿਲੀ ਟਰੋਨੀ ਕਾਮੇਡੀ ਫਿਲਮ ਹੈ।